ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕੁੱਲ 31 ਰਾਗ ਹਨ, ਜਿਨ੍ਹਾਂ ਦੀ ਤਰਤੀਬ ਇਸ ਪ੍ਰਕਾਰ ਹੈ। ਨੰਬਰ 1 ਰਾਗ ਸੀੜੀ ਰਾਗ, ਨੰਬਰ 2 ਰਾਗ ਮਾਝ, ਨੰਬਰ 3 ਰਾਗ ਗੌੜੀ, ਨੰਬਰ 4 ਰਾਗ ਆਸਾ, ਨੰਬਰ 5 ਰਾਗ ਗੂਜਰੀ, ਨੰਬਰ 6 ਰਾਗ ਦੇਵਗੰਧਾਰੀ, ਨੰਬਰ 7 ਰਾਗ ਬਿਹਾਗਤਾ, ਨੰਬਰ 8 ਰਾਗ ਵਡਹੰਸ, ਨੰਬਰ 9 ਰਾਗ ਸੋਰਠ, ਨੰਬਰ 10 ਰਾਗ ਧਨਾਸਰੀ, ਨੰਬਰ 11 ਰਾਗ ਜੈਤਸਰੀ, ਨੰਬਰ 12 ਰਾਗ ਟੋਡੀ, ਨੰਬਰ 13 ਰਾਗ ਬੈਰਾਤੀ, ਨੰਬਰ 14 ਰਾਗ ਤਿਲੰਗ, ਨੰਬਰ 15 ਰਾਗ ਸੂਹੀ, ਨੰਬਰ 16 ਰਾਗ ਬਿਲਾਵਲ, ਨੰਬਰ 17 ਰਾਗ ਗੌੜ, ਨੰਬਰ 18 ਰਾਗ ਰਾਮਕਲੀ, ਨੰਬਰ 19 ਰਾਗ ਨਟ, ਨੰਬਰ 20 ਰਾਗ ਮਾਲੀ ਗੌੜਾ, ਨੰਬਰ 21 ਰਾਗ ਮਾਰੂ, ਨੰਬਰ 22 ਰਾਗ ਤੁਖਾਰੀ, ਨੰਬਰ 23 ਰਾਗ ਕੇਦਾਰਾ, ਨੰਬਰ 24 ਰਾਗ ਭੈਰੋ, ਨੰਬਰ 25 ਰਾਗ ਬਸੰਤ, ਨੰਬਰ 26 ਰਾਗ ਸਾਰੰਗ, ਨੰਬਰ 27 ਰਾਗ ਕਾਨੜਾ, ਨੰਬਰ 28 ਰਾਗ ਮਲਾਰ, ਨੰਬਰ 29 ਰਾਗ ਕਲਿਆਣ, ਨੰਬਰ 30 ਰਾਗ ਪ੍ਰਭਾਤੀ ਅਤੇ ਨੰਬਰ 31 ਰਾਗ ਜੈਜਾਵਤੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।